ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਕੁਝ ਲਾਈਨਾਂ ਲਿਖੀਆਂ ਨੇ ਉਹਨਾਂ ਲੋਕਾਂ ਤੇ ਜਿਨ੍ਹਾਂ ਦਾ ਘਰ-ਬਾਰ ਰੁੜ ਗਿਆ, ਜਿਨ੍ਹਾਂ ਦੀਆਂ ਫਸਲਾਂ ਰੁੜ ਗਈਆਂ, ਜਿਨ੍ਹਾਂ ਦਾ ਡੰਗਰ ਵੱਛਾ ਰੁੜ ਗਿਆ, ਵਾਹੀ ਜੋਤੀ ਵਾਲੇ ਸਾਰੇ ਸੰਦ ਰੁੜ ਗਏ, ਜਿਨ੍ਹਾਂ ਦੇ ਸੁਪਨੇ ਉਸ ਹੜ੍ਹ ਦੇ ਵਿੱਚ ਰੁੜ ਗਏ। ਉਹਨਾਂ ਸਾਰੇ ਭੈਣ ਭਰਾਵਾਂ ਲਈ ਮੈਂ ਕੁਝ ਲਫ਼ਜ਼ ਲਿਖੇ ਨੇ, ਉਹ ਆਪ ਸਭ ਜੀ ਨਾਲ ਸਾਂਝੇ ਕਰਨ ਲੱਗਾ। ਉਹ ਇਦਾਂ ਹੈ ਜੀ। ਰੱਬਾ ਕਿਹੜੀ ਭੁੱਲ ਹੋ ਗਈ ਆ ਤੇਰੇ ਇਨਸਾਨਾਂ ਤੋਂ, ਕਾਹਤੋਂ ਤੂੰ ਮੁਖ ਮੋੜ ਲਿਆ ਏ ਬੇਜ਼ੁਬਾਨਾਂ ਤੋਂ। ਸੰਤਾਲੀ, ਅਠਾਸੀ ਅਤੇ ਚੁਰਾਸੀ, ਸੰਤਾਲੀ, ਅਠਾਸੀ ਅਤੇ ਚੁਰਾਸੀ ਵਿੱਚ ਪੱਚੀ ਪੰਜਾਬ ਹੀ ਕਿਉਂ ਲੱਭਾ ਏ? ਬਸ ਕਰ ਜਾ ਹੁਣ ਰੱਬਾ ਵੇ, ਬਸ ਕਰ ਜਾ ਹੁਣ ਰੱਬਾ ਵੇ, ਬਸ ਕਰ ਜਾ ਹੁਣ ਰੱਬਾ ਵੇ। ਰੋਂਦੀ ਵੇਖੀ ਮਾਂ ਮੈਂ ਇੱਕ ਜਿਹਦਾ ਘਰ ਰੁੜਿਆ ਸੀ, ਰੋਂਦਾ ਵੇਖਿਆ ਬਾਪ ਜਦੋਂ ਖੇਤਾਂ ਵੱਲ ਮੁੜਿਆ ਸੀ, ਰੋਂਦਾ ਵੇਖਿਆ ਪੁੱਤ ਜੋ ਕੁਝ ਵੀ ਬੋਲ ਨਾ ਪਾਉਂਦਾ ਸੀ, ਰੋਂਦੀ ਵੇਖੀ ਧੀ ਜਿਹਦੇ ਤੇ ਤਰਸ ਜਿਹਾ ਆਉਂਦਾ ਸੀ। ਪਸ਼ੂ ਪੰਛੀ ਵੀ ਦੇਣ ਦੁਹਾਈਆਂ, ਪਸ਼ੂ ਪੰਛੀ ਵੀ ਦੇਣ ਦੁਹਾਈਆਂ, ਤੂੰ ਕਾਹਤੋਂ ਬਣ ਗਿਆ ਇੰਨਾ ਕੱਬਾ ਵੇ? ਬਸ ਕਰ ਜਾ ਹੁਣ ਰੱਬਾ ਵੇ, ਬਸ ਕਰ ਜਾ ਹੁਣ ਰੱਬਾ ਵੇ, ਬਸ ਕਰ ਜਾ ਹੁਣ ਰੱਬਾ ਵੇ। ਅਰਦਾਸ ਕਰਿਓ ਜੀ ਉਹਨਾਂ ਪਰਿਵਾਰਾਂ ਦੇ ਲਈ, ਉਹਨਾਂ ਭੈਣ ਭਰਾਵਾਂ ਦੇ ਲਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।